जुल के मतलब इस बेचारी बिटिया का मतलब उन्होंने मतलब डोली चढ़ाई है किनारे।
ਧੰਨਵਾਦ ਜੀ।
शुक्रिया।
ਸਿੰਘ ਜੀ ਪਹੁੰਚੇ। ਡਾਕਟਰ ਸਾਹਿਬ, ਤੁਸੀਂ ਹਰ ਵਕਤ ਚਾਹੇ ਸੰਧੂ ਚੈਰੀਟੇਬਲ ਟਰਸਟ ਵਾਲਿਆਂ ਨੂੰ ਅਸੀਂ ਸੱਦਦੇ ਹਾਂ, ਚਾਹੇ ਤੁਹਾਨੂੰ ਕਦੇ ਸੱਦਾ ਦਿੰਦੇ, ਤੁਸੀਂ ਪਹੁੰਚਦੇ ਉੱਥੇ ਦੁੱਖ ਸੁੱਖ ਦੇ ਵਿੱਚ। ਤੇ ਨਾਲ ਸ਼ਹੀਦ ਬਾਬਾ ਸ਼੍ਰੋਮਣੀ ਕਮੇਟੀ ਵਾਲੇ ਵੀ ਸਾਡੇ ਕੋਲ ਪਹੁੰਚੇ ਨੇ ਪਿੰਡ ਸੰਤਾਂ ਵਾਲੀ ਤੋਂ, ਇਹ ਵੀ ਆਪਣੇ ਵੱਲੋਂ ਕੁਛ ਇਹਨਾਂ ਵੀ ਭੇਟਾ ਕਰਨੀ ਆ। ਤਾਂ ਕੀ ਕਹਿਣਾ ਚਾਹੋਗੇ, ਅੱਜ ਬੇਟੀ ਦੀ ਸ਼ਾਦੀ 18 ਤਰੀਕ ਨੂੰ ਤੇ ਆਪਾਂ ਛੋਟੀ ਜਿਹੀ ਵੀਡੀਓ ਪਾ ਕੇ ਤੇ ਉਹਨਾਂ ਦੀ ਹੈਲਪ ਕਰਾ ਰਹੇ ਹਾਂ?
ਬਿਲਕੁਲ ਸਰ, ਬੀ ਨਿਊਜ਼ ਹਰਿਆਣਾ ਦਾ ਬਹੁਤ ਬਹੁਤ ਧੰਨਵਾਦ, ਅੱਜ ਫਿਰ ਸਾਨੂੰ ਮੌਕਾ ਮਿਲਿਆ ਸੋ ਸੇਵਾ ਕਰਨ ਦਾ। ਤੇ ਬਸ ਜ਼ਿਆਦਾ ਗੱਲਾਂ ਨਹੀਂ ਕੁਝ ਕਹਿਣੀਆਂ, ਕੁਛ ਹੀ ਪੁਆਇੰਟ ਕਹਿਣੇ ਨੇ ਵੀ ਜਿੰਨਾ ਵੀ ਪੂਰ ਲੋਕ ਨੇ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੋ। ਔਰ ਅਸੀਂ ਵੀ ਆਏ ਹਾਂ, ਸੰਧੂ ਚੈਰੀਟੇਬਲ ਟਰਸਟ ਨੇ ਵੀ ਕੁਛ ਸੇਵਾ ਭੇਜੀ ਹੈ ਔਰ ਮੇਰੇ ਵੱਲੋਂ ਵੀ ਕੁਛ ਸੇਵਾ ਕੁਛ ਆਈ ਹੈ, ਇਹ ਵੀ ਅਸੀਂ ਦੇਵਾਂਗੇ ਉਹਨਾਂ ਨੂੰ ਜੀ। ਬਾਕੀ ਤੁਸੀਂ ਅਸੀਂ ਵੀ ਚਾਹੁੰਦੇ ਹਾਂ ਜੀ ਵੱਧ ਚੜ੍ਹ ਕੇ ਤੁਸੀਂ ਵੀ ਸਹਾਇਤਾ ਕਰੋ ਤੇ ਜਿੰਨਾ ਵੀ ਹੋ ਸਕੇ ਤੇ ਦਾਨ ਕਰਿਆ ਕਰੋ। ਔਰ ਬਸ
ਤੇ ਡਾਕਟਰ ਸਾਹਿਬ, ਆ ਵੀ ਨਗਰ ਤੋਂ ਘੱਲੇ ਆ ਗੁਪਤ ਦਾਨ ਆ, ਉਹ ਵੀ ਇਹਨਾਂ ਨੂੰ ਦੇ ਦਿਓ ਆਪਣੇ ਵੱਲੋਂ।
ਜੀ। ਲਓ ਸਰ। ਹਾਂਜੀ, ਭੈਣ ਦਾ ਵਿਆਹ ਹੈ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੋ ਜੀ। ਬਿਲਕੁਲ।
ਹਾਂਜੀ ਬਾਬਾ ਜੀ।
ਵਾਹਿਗੁਰੂ।